ਸਤਿ ਸ਼੍ਰੀ ਅਕਾਲ ਦੋਸਤੋ, Easy Deal Service ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਲਈ ਆਪਾਂ ਫੇਰ ਇੱਕ ਨਵੀਂ ਕੋਠੀ ਲੈ ਕੇ ਆਏ ਹਾਂ ਬਠਿੰਡਾ ਦੇ SAS ਨਗਰ ਦੇ ਵਿੱਚ। ਸਾਈਜ਼ ਰਹਿਣ ਵਾਲਾ 30 ਬਾਈ 30, 100 ਗਜ ਦੇ ਵਿੱਚ ਸ਼ਾਨਦਾਰ ਕੋਠੀ ਹੈ। ਵੀਡੀਓ ਦੇ ਵਿੱਚ ਬਣੇ ਰਹੋ ਕਿਉਂਕਿ ਤੁਹਾਨੂੰ ਕੋਠੀ ਅੰਦਰੋਂ ਦਿਖਾਈ ਜਾਣੀ ਹੈ। ਫਰੰਟ ਐਲੀਵੇਸ਼ਨ ਇਸ ਪ੍ਰਕਾਰ ਦਾ ਹੈ, ਪੋਰਚ ਹੈ, ਚੰਗੀ ਸਪੇਸ ਹੈ, ਇਹਦੇ ਵਿੱਚ ਵੀ ਜਿਹੜੀ ਗੱਡੀ ਹੈ ਵੱਡੀ ਖੜ੍ਹ ਸਕਦੀ ਹੈ। ਫਿਰ ਇੱਕ ਵਾਸ਼ਰੂਮ ਆ ਗਿਆ ਫਰੰਟ ਤੇ ਹੀ। ਨਾਲ ਹੀ ਆਪਾਂ ਐਂਟਰ ਹੁੰਨੇ ਆ ਤਾਂ ਐਂਟਰਸ ਗੇਟ ਹੈ ਜਿਹੜਾ, ਉਹ ਵੀ ਵਧੀਆ ਬਣਿਆ ਹੋਇਆ, ਮਾਈਕਾ ਵਰਕ। ਲੌਬੀ ਆ ਗਈ, ਲੌਬੀ ਕਾਫੀ ਵੱਡੀ ਹੈ। ਨਾਲ ਜਿਹੜੀ ਪਲੱਸ ਪੁਆਇੰਟ ਹੈ, ਇੱਥੇ ਡਾਊਨ ਸੀਲਿੰਗ ਤੁਹਾਨੂੰ ਪ੍ਰੋਪਰ ਗਰਾਊਂਡ ਫਲੋਰ ਤੇ ਸਾਰੇ 'ਚ ਮਿਲੂਗੀ। ਇਹ ਆਪਣੀ ਕਿਚਨ ਆ ਗਈ, ਮਾਡਰਨ ਕਿਚਨ, ਵਧੀਆ ਪ੍ਰਕਾਰ ਦੀ ਵੈਨਿਟੀ ਲੱਗੀ ਹੋਈ ਹੈ ਲੌਬੀ ਦੇ ਵਿੱਚ। ਪਹਿਲੇ ਬੈੱਡਰੂਮ 'ਚ ਆਉਣੇ ਆ, ਇੱਥੇ ਵੀ ਜਿਹੜੀ ਡਾਊਨ ਸੀਲਿੰਗ ਪ੍ਰੋਪਰ ਮਿਲੂਗੀ। ਵਧੀਆ ਪ੍ਰਕਾਰ ਦਾ ਜਿਹੜਾ ਫਲੋਰ ਟਾਈਲ ਲੱਗੀ ਹੋਈ ਹੈ। ਨਾਲ ਹੀ ਵਾਸ਼ਰੂਮ ਆ ਗਿਆ ਲੌਬੀ ਦੇ ਵਿੱਚ, ਇਹਦੇ ਵਿੱਚ ਵੀ ਡਾਊਨ ਸੀਲਿੰਗ। ਫਿਰ ਸੈਕੰਡ ਬੈੱਡਰੂਮ, ਇਹਦੇ ਵਿੱਚ ਵੀ ਡਾਊਨ ਸੀਲਿੰਗ ਮਿਲੂਗੀ ਪ੍ਰੋਪਰ। ਇਹਦੀ ਜਿਹੜੀ ਫਲੋਰ ਟਾਈਲ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਇਹ ਕੋਠੀ ਬਿਲਕੁਲ ਪਸੰਦ ਆਊਗੀ। ਫਿਰ ਆਪਾਂ ਫਸਟ ਫਲੋਰ ਤੇ ਚੱਲਦੇ ਹਾਂ ਤਾਂ ਉੱਪਰ ਦੇਖਦੇ ਹਾਂ ਤਾਂ ਇੱਥੇ ਜਿਹੜੀ ਟਾਈਲ ਲੱਗੀ ਵੀ ਹੈ, ਉਹ ਗ੍ਰੇਨਾਈਟ ਲੱਗਿਆ ਹੋਇਆ। ਸੋ ਇਸ ਪ੍ਰਕਾਰ ਦੀ ਜਿਹੜੀ ਫਸਟ ਫਲੋਰ ਦੀ ਬਿਲਡਿੰਗ ਆ ਗਈ। ਆਪਾਂ ਚੱਲਦੇ ਹਾਂ, ਇਹਨੂੰ ਚਾਹੇ ਤੁਸੀਂ ਰੂਮ ਐਜ ਰੂਮ ਯੂਜ਼ ਕਰ ਸਕਦੇ ਹੋ ਜਾਂ ਲੌਬੀ। ਫਿਰ ਇੱਕ ਆਹ ਰੂਮ ਆ ਗਿਆ, ਇਹਦੇ ਬਾਲਕਨੀ ਆ ਗਈ ਬਾਹਰਲੀ ਸਾਈਡ, ਸ਼ੀਸ਼ਾ ਲੱਗਿਆ ਹੋਇਆ ਹੈ, ਸਟੀਲ ਲੱਗਿਆ ਹੋਇਆ ਹੈਂਡਲ ਇਹਦਾ, ਅਟੈਚ ਵਾਸ਼ਰੂਮ ਆ ਗਿਆ। ਸੋ ਇਹਨੂੰ ਵੀ ਆਪਾਂ ਰੂਮ ਕਹਿ ਸਕਦੇ ਹਾਂ ਪ੍ਰੋਪਰ। ਸੋ ਇਸ ਤੋਂ ਬਾਅਦ ਆਪਾਂ ਪਿੱਛੇ ਬੈਕ ਤੇ ਵਿਹੜੇ 'ਚ ਚੱਲਦੇ ਹਾਂ। ਇਹ ਓਪਨ ਸਪੇਸ ਆ ਗਈ। ਬਹੁਤ ਵਧੀਆ ਸ਼ਾਨਦਾਰ ਤਰੀਕੇ ਨਾਲ ਬਣੀ ਹੋਈ ਕੋਠੀ ਹੈ। ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।